ਧਰਮਵੀਰ ਗਾਂਧੀ ਦੇ ਲਈ ਤੁਸੀਂ ਕੈਂਪੇਨ ਕਰਦੇ ਰਹੇ ਹੋ, ਜਦੋਂ ਤੁਹਾਡੀ ਪਾਰਟੀ 'ਚ ਸੀਗੇ, ਤੁਸੀਂ ਉਹਨਾਂ ਦੇ ਕੈਂਪੇਨ ਵੀ ਸੰਭਾਲੀ ਹੈ। ਕੀ ਕਹੋਗੇ, ਅੱਜ ਡਾਕਟਰ ਵਰਸਿਸ ਡਾਕਟਰ ਮੁਕਾਬਲਾ ਹੋ ਰਿਹਾ ਹੈ?
ਅਸੀਂ ਉਹਨਾਂ ਨੂੰ ਐਮਪੀ ਬਣਾਇਆ ਜੀ, ਉਹਨਾਂ ਨੇ 6 ਮਹੀਨੇ 'ਚ ਆਪਣੀ ਪਾਰਟੀ ਛੱਡਤੀ ਜੀ। ਉਹਦਾ ਕਾਰਨ ਕੀ ਹੈ? ਕਹਿੰਦੇ ਜੀ ਇੱਥੇ ਹਾਈ ਕਮਾਂਡ ਕਲਚਰ ਹੈ। ਫਿਰ ਉਹ ਆਪਣੇ ਘਰੇ ਜਾ ਕੇ ਬਹਿ ਗਿਆ, ਆਪਣੇ ਪੇਸ਼ੈਂਟ ਦੇਖਣ ਲੱਗ ਗਿਆ, ਲੋਕਾਂ 'ਚ ਨਹੀਂ ਗਿਆ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਵਿਸ਼ਵਾਸ ਕੀਤਾ ਸੀ, ਉਹ ਉਹਨਾਂ ਨੂੰ ਮਿਲਣ ਆਉਂਦੇ ਸੀ, ਉਹਨਾਂ ਨੂੰ ਆਪਣੇ ਮਤਲਬ ਆਪਣੇ ਕਲੀਨਿਕ ਦੇ ਵਿੱਚ ਵੀ ਨਹੀਂ ਮਿਲਿਆ ਉਹ।
N.K. sharma ਦੀ ਜੇਕਰ ਗੱਲ ਕਰੀਏ, ਕਹਿੰਦੇ ਨੇ ਕਿ ਜੋ ਵਿਕਾਸ ਅਸੀਂ ਮੋਹਾਲੀ 'ਚ ਕੀਤਾ, ਡੇਰਾਬੱਸੀ 'ਚ ਕੀਤਾ, ਉਹੀ ਵਿਕਾਸ ਅਸੀਂ patiala 'ਚ ਕਰਾਂਗੇ।
ਜਿਹੜਾ ਵਿਕਾਸ N.K. sharma ਨੇ ਜ਼ੀਰਕਪੁਰ 'ਚ ਕੀਤਾ, ਮੋਹਾਲੀ 'ਚ ਕੀਤਾ, ਡੇਰਾਬੱਸੀ 'ਚ ਕੀਤਾ, ਉਹ ਜਦੋਂ ਪਿੱਛੇ 23 ਦੇ ਵਿੱਚ ਹੜ੍ਹ ਆਏ ਆ, ਤੁਸੀਂ ਦੇਖਿਆ ਸੀ ਕਲੋਨੀਆਂ ਡੁੱਬੀਆਂ ਹੋਈਆਂ ਸੀ, ਜਿਹੜੀਆਂ N.K. sharma ਨੇ ਬਣਾਈਆਂ, ਉਹ ਵਾਲੀਆਂ ਕਲੋਨੀਆਂ ਬਣਾਈਆਂ ਇਹਨਾਂ ਨੇ। ਕੋਈ ਉੱਥੇ ਸੀਵਰੇਜ ਨਹੀਂ ਆ, ਉਹਨਾਂ ਦੇ ਵਿੱਚ ਲੋਕ ਚੀਕਾਂ ਮਾਰਦੇ ਪਏ ਆ ਜੀ। ਤਾਂ ਲੈਂਡ ਮਾਫੀਆ ਤੇ ਸੈਂਡ ਮਾਫੀਆ, ਇਹਨਾਂ ਨੂੰ ਅਸੀਂ ਮੁੜ ਕੇ ਮਤਲਬ ਇਹਨਾਂ ਨੂੰ ਪਹਿਲਾਂ ਹਰਾਇਆ ਲੋਕਾਂ ਨੇ, ਉਹ ਕਹਿੰਦੇ ਇਸ ਤੋਂ ਵੱਧ ਵੋਟਾਂ ਨਾਲ ਹਰਾਵਾਂਗੇ ਇਸ ਵਾਰ।
ਰੀਸੈਂਟਲੀ PM Narendra Modi ਦੀ ਇੱਕ ਸਪੀਚ ਸੁਣੀ ਸੀ। ਇੰਡੀਆ ਅਲਾਇੰਸ ਵਾਲੇ ਤਾਂ ਇਹ ਸਕੀਮਾਂ ਬਣਾ ਕੇ ਬੈਠੇ ਆ ਕਿ 5 ਸਾਲ ਦੇ ਵਿੱਚ 5 ਪ੍ਰਧਾਨ ਮੰਤਰੀ ਬਣਾਵਾਂਗੇ। ਇੱਕ ਪ੍ਰਧਾਨ ਮੰਤਰੀ ਪਹਿਲੇ ਸਾਲ ਹੋਊਗਾ ਤੇ 4 ਜਿਹੜੇ ਬਾਕੀ ਉਹਦੇ ਹੋਣਗੇ ਅਗਲੇ ਉਮੀਦਵਾਰ, ਤੇ ਉਹ ਕੁਰਸੀ ਦੀਆਂ ਲੱਤਾਂ ਫੜ ਕੇ ਬੈਠਣਗੇ।
ਪ੍ਰਧਾਨ ਮੰਤਰੀ ਤੋਂ ਇਸ ਚੀਜ਼ ਦੀ ਉਮੀਦ ਨਹੀਂ ਰੱਖਦੀ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਆਪਣੇ ਸ਼ਬਦ ਵਾਪਸ ਲੈ ਲਓ। ਸਾਡਾ ਜਿਹੜਾ ਸੱਭਿਆਚਾਰ ਹੈ ਨਾ ਜੀ, ਚਾਹੇ ਆਪਾਂ ਜਿਹੜੇ ਮਰਜ਼ੀ ਧਰਮ ਦੀ ਕਰ ਲਓ, ਅਸੀਂ ਤਾਂ ਸਰਬੱਤ ਦਾ ਭਲਾ ਵਾਲੇ ਹਾਂ ਹੀ ਹਾਂ ਜੀ Punjab ਵਾਲੇ। ਤੁਸੀਂ ਆਪਣੇ ਬੰਦਿਆਂ ਨੂੰ ਘੁਸਪੈਠੀਆ ਕਹਿ ਰਹੇ ਹੋ, ਬਹੁਤ ਮਾੜੀ ਗੱਲ ਹੈ। ਤੁਸੀਂ ਮੰਗਲ ਸੂਤਰ ਤੱਕ ਜਾਂਦੇ ਹੋ, ਇਹੋ ਜਿਹੀਆਂ ਗੱਲਾਂ ਨਾ ਕਰੋ। ਮਾਫੀ, ਆਪਣੇ ਸ਼ਬਦ ਵਾਪਸ ਲੈ ਲਓ ਕਿਰਪਾ ਕਰਕੇ। ਇੱਥੇ ਤਾਂ ਪ੍ਰਧਾਨ ਮੰਤਰੀ ਜੀ, ਸਾਡੇ Punjab ਦੇ ਵਿੱਚ ਤਾਂ ਜਦੋਂ 71 ਦੀ ਲੜਾਈ ਹੋਈ ਹੈ ਨਾ, ਇੱਥੇ ਨਾਅਰਾ ਚੱਲਦਾ ਸੀਗਾ, ਭਾਰਤ ਮਾਂ ਦੇ ਚਾਰ ਸਿਪਾਹੀ, ਹਿੰਦੂ ਮੁਸਲਿਮ ਸਿੱਖ ਈਸਾਈ।
ਤੁਹਾਡਾ ਮੁਕਾਬਲਾ patiala ਮਹਾਰਾਣੀ parneet kaur ਦੇ ਨਾਲ ਹੋ ਰਿਹਾ, ਰਾਜ ਘਰਾਣੇ ਨਾਲ ਹੋ ਰਿਹਾ।
ਜੀ ਉਹ 4 ਵਾਰੀ ਪਹਿਲਾਂ ਐਮਪੀ ਰਹਿ ਚੁੱਕੇ ਆ, ਕੇਂਦਰ 'ਚ ਮੰਤਰੀ, ਉਹਨਾਂ ਦੇ ਘਰ ਵਾਲਾ ਇੱਥੇ ਮੁੱਖ ਮੰਤਰੀ ਰਹਿ ਚੁੱਕੇ ਆ 2 ਵਾਰੀ ਜੀ ਉਹਨਾਂ ਦੇ ਹਸਬੈਂਡ। ਅਤੇ ਉਹਨਾਂ ਨੇ ਪਟਿਆਲੇ ਵਾਸਤੇ, Punjab ਵਾਸਤੇ ਕੀਤਾ ਕੀ ਆ, ਉਹ ਲੋਕਾਂ ਨੂੰ ਦੱਸ ਨਹੀਂ ਪਾ ਰਹੇ। ਮਤਲਬ ਨਾ 60% ਪਾਪੂਲੇਸ਼ਨ ਦੇ ਵਿੱਚ ਤਾਂ ਉਹ ਜਾ ਹੀ ਨਹੀਂ ਪਾ ਰਹੇ। ਉਹ she is not even in the fray, ਉਹ ਤਾਂ ਉਹਨਾਂ ਦੀ ਜਮਾਨਤ ਜ਼ਬਤ ਹੋਣੀ ਆ। ਮੈਂ ਤਾਂ ਕਹਿੰਦਾ ਹੀ ਹਾਂ ਜੀ, ਇਹ ਜਿੱਥੇ ਜਿੱਥੇ ਭਗਵੰਤ ਮਾਨ ਉੱਥੇ ਉੱਥੇ ਬੀਜੇਪੀ ਸਾਫ਼, ਜਿੱਥੇ ਜਿੱਥੇ ਇੰਡੀਆ ਗੱਠਜੋੜ ਉੱਥੇ ਉੱਥੇ ਬੀਜੇਪੀ ਹਾਫ।
ਵੀਡੀਓ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਕਿ ਅੱਜ ਅਸੀਂ ਤੁਹਾਡੀ ਮੁਲਾਕਾਤ ਕਿਸ ਸਿਆਸੀ ਸ਼ਖਸੀਅਤ ਦੇ ਨਾਲ ਕਰਾਉਣ ਜਾ ਰਹੇ ਹਾਂ। ਅਸੀਂ ਪਹੁੰਚੇ ਹਾਂ patiala, ਜਿੱਥੇ aam aadmi party ਦੇ ਲੋਕ ਸਭਾ ਉਮੀਦਵਾਰ ਅਤੇ Punjab ਦੇ ਮੌਜੂਦਾ ਸਿਹਤ ਮੰਤਰੀ ਚੋਣ ਮੈਦਾਨ ਦੇ ਵਿੱਚ ਨੇ, aam aadmi party ਦੇ ਵੱਲੋਂ ਚੋਣ ਲੜ ਰਹੇ ਨੇ। dr.Balbir Singh ਸਾਡੇ ਨਾਲ ਮੌਜੂਦ ਨੇ। dr.Balbir Singh ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP Sanjha ਤੇ।
ਬਹੁਤ ਬਹੁਤ ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਐਮਪੀ ਦੇ ਲਈ ਚੋਣ ਲੜਨ ਜਾ ਰਹੇ ਹੋ, ਤੁਹਾਡਾ ਮੁਕਾਬਲਾ patiala ਮਹਾਰਾਣੀ parneet kaur ਦੇ ਨਾਲ ਹੋ ਰਿਹਾ, ਰਾਜ ਘਰਾਣੇ ਨਾਲ ਹੋ ਰਿਹਾ। ਕੀ ਤਿਆਰੀ ਹੈ ਤੇ ਕੀ ਚੈਲੰਜਸ ਹੈ?
ਲੋਕ ਸਭਾ ਦੀ ਐਮਪੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ, ਤੇ ਇਹਦੇ ਵਿੱਚ ਮੁੱਦੇ ਬਹੁਤ ਅਹਿਮ ਹੈ। ਇਹਦੇ 'ਚ ਜਿਹੜੇ ਜਿਸ ਤਰ੍ਹਾਂ ਮਹਿੰਗਾਈ ਇੱਕ ਬਹੁਤ ਮੁੱਦਾ ਨੈਸ਼ਨਲ ਲੈਵਲ ਦੇ ਉੱਤੇ, ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਹੈ, ਭ੍ਰਿਸ਼ਟਾਚਾਰ ਜਿਸ ਤਰ੍ਹਾਂ ਇਲੈਕਸ਼ਨ ਬੌਂਡ ਦੇ ਕੇਸ ਵਿੱਚ ਸਾਹਮਣੇ ਆਇਆ, ਭ੍ਰਿਸ਼ਟਾਚਾਰ ਬਹੁਤ ਮੁੱਦਾ। ਇਸ ਤੋਂ ਵੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨਾਂ ਦਾ ਜਿਹੜਾ ਹੈਗਾ ਇੱਕ ਐਂਟੀ ਫੈਡਰਲ, ਜਿਹੜਾ ਕਿ ਸਟੇਟਸ ਦੇ ਖਿਲਾਫ ਉਹਨਾਂ ਦੇ ਫੰਡਸ ਬੰਦ ਕਰ ਦੇਣਾ, ਉਹਨਾਂ ਨੂੰ ਕੰਮ ਨਾ ਕਰਨ ਦੇਣਾ, ਆਪੋਜੀਸ਼ਨ ਪਾਰਟੀਜ਼ ਨੂੰ ਕੰਮ ਨਾ ਕਰਨ ਦੇਣਾ, ਜਿਹੜਾ ਉਹਨਾਂ ਦਾ ਮਤਲਬ ਜਿਹੜਾ ਬਿਹੇਵੀਅਰ ਹੈ, ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਅਨਕਨਸਟੀਟਿਊਸ਼ਨਲ ਆ ਜਿਹੜੇ ਇਲੈਕਸ਼ਨ ਬੌਂਡਸ ਹੈਗੇ ਆ, ਗੈਰ ਸੰਵਿਧਾਨਿਕ ਕੰਮ ਕਰਨਾ। ਸੋ ਇਹ ਮਤਲਬ ਬਹੁਤ ਵੱਡੇ ਵੱਡੇ ਇਹਦੇ 'ਚ ਜਿਹੜੀ ਹੈਗੀ ਆ, ਸਾਡਾ ਸੰਵਿਧਾਨ ਤੇ ਸਾਡਾ ਲੋਕ ਰਾਜ ਐਟ ਸਟੇਕ ਹੈ। ਜੋ ਜਿਹੋ ਜਿਹੇ ਕੰਮ ਸਰਕਾਰ ਕਰ ਰਹੀ ਹੈ ਵੀ ਆਪੋਜੀਸ਼ਨ ਵਾਲਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰ ਦਿਓ, ਜੇ ਕੋਈ ਪ੍ਰੋਟੈਸਟ ਕਰਦਾ, ਕਿਸਾਨ ਪ੍ਰੋਟੈਸਟ ਕਰਦਾ, ਹਾਈਵੇ ਬੰਦ ਕਰ ਦਿਓ, ਔਰ ਫਿਰ ਜਿਹੜੀ ਆਪੋਜੀਸ਼ਨ ਪਾਰਟੀਜ਼ ਉਹਨਾਂ ਦੇ ਖਾਤੇ ਬੰਦ ਕਰ ਦਿਓ, ਤੇ ਇਸ ਤਰ੍ਹਾਂ ਕਰਕੇ ਚੁਣਾਵ ਕਰਾਉਣਾ। ਸੋ ਇਸ ਵਾਰੀ ਜਿਹੜੇ ਮੁੱਦੇ ਆ ਉਹ ਬਹੁਤ ਵੱਡੇ ਆ। parneet kaur ਜੀ ਦਾ ਨਾਲ ਮੇਰਾ ਕੀ ਮੁਕਾਬਲਾ ਜੀ? ਉਹ ਚਾਰ ਵਾਰੀ ਪਹਿਲਾਂ ਐਮਪੀ ਰਹਿ ਚੁੱਕੇ ਆ, ਕੇਂਦਰ 'ਚ ਮੰਤਰੀ, ਉਹਨਾਂ ਦੇ ਘਰ ਵਾਲਾ ਇੱਥੇ ਮੁੱਖ ਮੰਤਰੀ ਰਹਿ ਚੁੱਕੇ ਆ ਦੋ ਵਾਰੀ ਜੀ ਉਹਨਾਂ ਦੇ ਹਸਬੈਂਡ। ਤੇ ਉਹਨਾਂ ਨੇ ਪਟਿਆਲੇ ਵਾਸਤੇ, Punjab ਵਾਸਤੇ ਕੀਤਾ ਕੀ ਹੈ, ਉਹ ਲੋਕਾਂ ਨੂੰ ਦੱਸ ਨਹੀਂ ਪਾ ਰਹੇ। ਮਤਲਬ ਨਾ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਆ, ਬੀਜੇਪੀ ਦਾ ਬਾਈਕਾਟ ਕਰ ਰਹੇ ਆ, ਪਿੰਡਾਂ 'ਚੋਂ ਜਾ ਨਹੀਂ ਪਾ ਰਹੇ ਲੋਕ ਉਹਨਾਂ ਨੂੰ, ਮਤਲਬ ਵੜਨ ਨਹੀਂ ਦੇ ਰਹੇ ਪਿੰਡਾਂ ਦੇ ਵਿੱਚ। 60% ਪਾਪੂਲੇਸ਼ਨ ਦੇ ਵਿੱਚ ਤਾਂ ਉਹ ਜਾ ਹੀ ਨਹੀਂ ਪਾ ਰਹੇ। ਉਹ she is not even in the fray, ਉਹ ਤਾਂ ਉਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਆ। ਔਰ ਮੈਂ ਅਜੇ ਵੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ she should show some grace ਤੇ ਉਹਨਾਂ ਨੂੰ ਹੁਣ ਵਿਡਰਾਅ ਕਰ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦੇ ਹਸਬੈਂਡ ਵੀ ਹਾਰ ਕੇ ਗਏ ਆ। ਸੋ ਉਹਨਾਂ ਦੀ ਮੈਨੂੰ ਲੱਗਦਾ ਵੀ ਉਹ ਆਪਣੇ ਵੱਲੋਂ ਵੀ ਉਹਨਾਂ ਦੀ, ਕਿਉਂਕਿ ਬੀਜੇਪੀ ਦੀ ਵੀ ਪਾਲਿਸੀ ਇਹ ਸੀ ਕਿ 75 ਸਾਲ ਤੋਂ ਉੱਪਰ ਟਿਕਟ ਨਹੀਂ ਦੇਣੀ, ਉਹਨਾਂ ਨੇ ਉਹਨਾਂ ਨੂੰ ਮਾਰਗਦਰਸ਼ਕ ਮੰਡਲ 'ਚ ਪਾਤਾ ਸੀ। ਇਹਨਾਂ ਨੂੰ ਪਤਾ ਨਹੀਂ ਕਿਉਂ ਦੇ ਦਿੱਤੀ ਉਹਨਾਂ ਨੇ 80 ਸਾਲ ਤੇ, ਮੇਰੀ ਸਮਝ ਤੋਂ ਬਾਹਰ ਆ, but anyway it's their choice.
ਬਾਕੀ ਪਾਰਟੀਆਂ ਦੀ ਜੇਕਰ ਗੱਲ ਕਰੀਏ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ Punjab ਦੀ 13 ਸੀਟਾਂ ਦੀ ਜੇਕਰ ਗੱਲ ਕਰੀਏ ਤਾਂ ਸਾਰੀਆਂ ਹੀ ਪਾਰਟੀਆਂ ਵੱਖੋ ਵੱਖਰੇ ਆਪਣੇ ਉਮੀਦਵਾਰ ਖੜ੍ਹੇ ਕਰਕੇ ਲੜ ਰਹੀਆਂ ਨੇ, ਕਿਸੇ ਦੇ ਨਾਲ ਕੋਈ ਗੱਠਜੋੜ ਨਹੀਂ ਹੈ। ਤੁਹਾਡੇ ਸਾਹਮਣੇ ਮੁਕਾਬਲਾ shiromani akali dal 'ਚ N.K. sharma ਦੇ ਨਾਲ ਹੈ, ਧਰਮਵੀਰ ਗਾਂਧੀ ਦੇ ਨਾਲ ਕਾਂਗਰਸ ਵੱਲੋਂ ਹੈ। ਧਰਮਵੀਰ ਗਾਂਧੀ ਦੇ ਲਈ ਤੁਸੀਂ ਕੈਂਪੇਨ ਕਰਦੇ ਰਹੇ ਹੋ ਜਦੋਂ ਤੁਹਾਡੀ ਪਾਰਟੀ 'ਚ ਸੀਗੇ, ਤੁਸੀਂ ਉਹਨਾਂ ਦੇ ਕੈਂਪੇਨ ਵੀ ਸੰਭਾਲੀ ਹੈ। ਕੀ ਕਹੋਗੇ, ਅੱਜ ਡਾਕਟਰ ਵਰਸਿਸ ਡਾਕਟਰ ਮੁਕਾਬਲਾ ਹੋ ਰਿਹਾ ਹੈ?
ਨਹੀਂ, not really. ਤੁਸੀਂ ਡਾਕਟਰ ਦਾ ਕੰਪੈਰੀਜ਼ਨ ਤੁਸੀਂ ਦੇਖੋ ਵੀ ਕੀ ਆ, ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ, ਪਾਰਟੀ ਨੇ ਉਹਨਾਂ ਵਾਸਤੇ ਕੰਮ ਕੀਤਾ, ਮੈਂ ਵੀ ਉਹਦਾ ਪਾਰਟ ਸੀਗਾ ਤੇ ਅਸੀਂ ਉਹਨਾਂ ਨੂੰ ਐਮਪੀ ਬਣਾਇਆ ਜੀ। ਉਹਨਾਂ ਨੇ 6 ਮਹੀਨੇ 'ਚ ਆਪਣੀ ਪਾਰਟੀ ਛੱਡਤੀ ਜੀ। ਮਤਲਬ ਉਹਦਾ ਕਾਰਨ ਕੀ ਹੈ? ਕਹਿੰਦੇ ਜੀ ਇੱਥੇ ਹਾਈ ਕਮਾਂਡ ਕਲਚਰ ਹੈ। ਤੇ ਹੁਣ ਉਹੀ ਬੰਦਾ ਜਿਹੜਾ ਸੀਗਾ, ਉਹ ਚੁਣੇ ਜਾਣ ਤੋਂ ਬਾਅਦ ਉਹਨੇ ਪਾਰਟੀ ਦਾ ਸਾਥ ਛੱਡਤਾ, ਫਿਰ ਉਹ ਆਪਣੇ ਘਰੇ ਜਾ ਕੇ ਬਹਿ ਗਿਆ, ਆਪਣੇ ਪੇਸ਼ੈਂਟ ਦੇਖਣ ਲੱਗ ਗਿਆ, ਲੋਕਾਂ 'ਚ ਨਹੀਂ ਗਿਆ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਵਿਸ਼ਵਾਸ ਕੀਤਾ ਸੀ, ਉਹ ਉਹਨਾਂ ਨੂੰ ਮਿਲਣ ਆਉਂਦੇ ਸੀ, ਉਹਨਾਂ ਨੂੰ ਆਪਣੇ ਮਤਲਬ ਆਪਣੇ ਕਲੀਨਿਕ ਦੇ ਵਿੱਚ ਵੀ ਨਹੀਂ ਮਿਲਿਆ ਉਹ। ਮਤਲਬ ਉਹ ਬੈਠੇ ਵੇਟ ਕਰੀ ਜਾਂਦਾ ਸੀ, ਆਪਣੇ ਮਰੀਜ਼ ਦੇਖੀ ਜਾਂਦਾ ਸੀ, ਪੈਸੇ ਕਮਾਈ ਜਾਂਦਾ ਸੀ, ਤੇ ਲੋਕ ਬਹੁਤ ਫਰਸਟ੍ਰੇਟ ਹੋਏ ਆ। ਸੋ ਉਹਨਾਂ ਦਾ ਟਰੈਕ ਰਿਕਾਰਡ ਇਹ ਹੈਗਾ ਉਹਨਾਂ ਦਾ ਜੀ, ਮਤਲਬ ਨਾ। ਤੇ ਦੂਜੀ ਗੱਲ ਇਹ ਹੈਗੀ ਹੈ ਜੀ ਕਿ ਜਿਹੜੀ ਜਦੋਂ ਉਹਨਾਂ ਨੇ ਹੁਣ ਇੱਕ ਆਪਣੀ ਪਾਰਟੀ ਬਣਾਈ, ਉਹਦਾ ਨਾਂ ਤੁਹਾਨੂੰ ਪਤਾ ਕੀ ਸੀਗਾ ਜੀ? ਉਹਦਾ ਨਾਂ ਸੀਗਾ ਨਵਾਂ Punjab ਪਾਰਟੀ। ਠੀਕ ਹੈ ਜੀ, ਨਵਾਂ Punjab ਪਾਰਟੀ ਦਾ ਉਹ ਤਾਂ ਫਿਰ ਬਹੁਤ ਹੀ ਡੈਮੋਕ੍ਰੈਟਿਕ ਹੋਣੀ ਚਾਹੀਦੀ ਸੀ, ਉਹਦੇ 'ਚ ਹਾਈ ਕਮਾਂਡ ਕਲਚਰ ਨਹੀਂ ਹੋਣਾ ਚਾਹੀਦਾ ਸੀ। ਉਸ ਪਾਰਟੀ ਨੇ ਕੀ ਕੀਤਾ, ਲੋਕਾਂ ਵਾਸਤੇ ਕਿਹੜੀ ਜਦੋਜਹਿਦ ਕੀਤੀ? ਮਤਲਬ ਇੱਥੋਂ ਤੱਕ ਕਿ ਜਦੋਂ ਮੈਂ ਕਿਸਾਨਾਂ ਦੇ ਮੋਰਚੇ ਤੇ ਮੈਂ 13 ਮਹੀਨੇ ਉੱਥੇ ਰਿਹਾ ਜੀ, ਮਤਲਬ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਸੀ, ਦਵਾਈਆਂ ਦਿੰਦਾ ਸੀ, ਐਨਕਾਂ ਦਿੰਦਾ ਸੀ। ਫਿਰ ਮੈਂ ਉੱਥੇ ਨਾ ਲੋਕ ਹਾਰਟ ਅਟੈਕ ਨਾਲ ਮਰ ਰਹੇ ਸੀਗੇ, ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਕਿਹਾ, aam aadmi party ਦੀ ਸਰਕਾਰ ਸੀ ਉੱਥੇ, ਉਹਨਾਂ ਨੇ ਮੈਨੂੰ ਸਾਰੇ ਹਸਪਤਾਲ ਖੋਲ੍ਹਤੇ, ਅਸੀਂ 250 ਮਰੀਜ਼ ਬਚਾਏ ਆ, ਉਹਨਾਂ ਦੀ ਜਾਨਾਂ ਬਚਾਈਆਂ, ਉਹਨਾਂ ਨੇ ਫ੍ਰੀ ਇਲਾਜ ਕੀਤਾ ਜੀ। ਮੈਂ ਸਾਰੇ Punjab 'ਚੋਂ ਹਾਰਟ ਸਪੈਸ਼ਲਿਸਟ ਬੁਲਾਏ, ਪਟਿਆਲੇ ਤੋਂ, ਲੁਧਿਆਣੇ ਤੋਂ, ਜਲੰਧਰ ਤੋਂ, ਨਵੇਂ ਸ਼ਹਿਰ ਤੋਂ, ਸਾਰੇ Punjab 'ਚੋਂ ਡਾਕਟਰ ਆਏ, ਫੋਰਟਿਸ ਤੋਂ, ਉਹਨਾਂ ਨੇ ਆ ਕੇ ਲੋਕਾਂ ਦਾ ਹਾਰਟ ਦਾ ਚੈੱਕਅਪ ਕੀਤਾ ਸੀ, ਬਹੁਤ ਸਾਰੇ ਪੇਸ਼ੈਂਟ ਬਚਾਏ।
ਮੈਂ ਧਰਮਵੀਰ ਗਾਂਧੀ ਨੂੰ ਵੀ ਕਿਹਾ ਕਿ ਤੁਸੀਂ ਵੀ ਆਓ, ਸੇਵਾ ਕਰੋ ਇੱਥੇ। ਹੀ ਸੇਜ਼ ਕਿ ਜੀ ਕਰੋਨਾ ਫੈਲਿਆ ਹੋਇਆ, ਮੇਰੀ ਉਮਰ ਬਹੁਤ ਜ਼ਿਆਦਾ ਜੀ, ਮੈਂ ਨਹੀਂ ਆ ਸਕਦਾ। ਹੀ ਰਿਫਿਊਜ਼ਡ। ਤੇ ਇਹਨਾਂ ਨੇ ਕਦੇ ਲੋਕਾਂ ਵਾਸਤੇ ਕੰਮ ਨਹੀਂ ਕੀਤਾ ਜੀ, ਪਰ ਲੋਕਾਂ ਵਾਸਤੇ ਕੰਮ ਨਹੀਂ ਕੀਤਾ। ਹੁਣ ਕੀ ਹੈ ਜੀ, ਹੁਣ ਇਹ ਕਾਂਗਰਸ ਦੀ ਟਿਕਟ ਤੇ ਆਏ ਆ ਲੋਕ, ਇਹਨਾਂ ਦਾ ਸਾਰੀ ਕਾਂਗਰਸ ਪਾਰਟੀ ਇਹਨਾਂ ਦੀ ਵਿਰੋਧ ਕਰ ਰਹੀ ਆ, ਰੈਂਕ ਐਂਡ ਫਾਈਲ। ਤੇ ਇਹ ਹੁਣ ਕਹਿ ਰਹੇ ਵੀ ਹਾਈ ਕਮਾਂਡ ਦੀ ਸੁਣੋ। ਪਹਿਲਾਂ ਕਹਿੰਦੇ ਸੀ ਕਿ ਹਾਈ ਕਮਾਂਡ ਕਲਚਰ ਹੈ। ਹੁਣ ਉਹ ਲੋਕਾਂ ਨੇ ਪੁੱਛਿਆ, ਪੱਤਰਕਾਰਾਂ ਨੇ ਪੁੱਛਿਆ ਵੀ ਕਾਂਗਰਸ ਹਾਈ ਕਮਾਂਡ ਕਲਚਰ ਨਹੀਂ ਹੈ? ਕਹਿੰਦੇ ਨਹੀਂ, ਉੱਥੇ ਤਾਂ ਬਹੁਤ ਹੌਲੀ ਹੌਲੀ ਆਇਆ, ਇਹਨਾਂ 'ਚ ਜਲਦੀ ਆ ਗਿਆ ਸੀਗਾ। ਤੇ ਹੁਣ ਕਹਿ ਰਹੇ ਹਾਈ ਕਮਾਂਡ ਦੀ ਸੁਣੋ। ਕਿਤੇ ਜਾ ਨਹੀਂ ਪਾ ਰਹੇ ਜੀ, ਕਿਤੇ ਪ੍ਰਚਾਰ ਨਹੀਂ ਕਰ ਪਾ ਰਹੇ। ਤੇ ਉਹਨਾਂ ਨੇ ਆਪਣਾ ਨਵਾਂ ਹਸਪਤਾਲ ਬਣਾ ਰਹੇ ਆ ਜੀ। ਮੈਨੂੰ ਲੋਕਾਂ ਨੇ ਐਮਐਲਏ ਬਣਾਇਆ ਜੀ, ਮੈਨੂੰ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਆਪਣਾ ਮੰਤਰੀ ਬਣਾਇਆ, ਸਿਹਤ ਮੰਤਰੀ ਬਣਾਇਆ। ਹੁਣ ਮੇਰਾ ਕੰਮ ਹੈ ਕਿ ਮੈਂ ਸਰਕਾਰੀ ਹਸਪਤਾਲ ਠੀਕ ਕਰਾਂ। ਮੈਂ ਰਜਿੰਦਰਾ ਹਸਪਤਾਲ ਠੀਕ ਕੀਤਾ, ਮਾਤਾ ਕੌਸ਼ੱਲਿਆ, ਸਾਰੇ ਡਿਸਟ੍ਰਿਕਟ ਹਸਪਤਾਲ ਜਿਹੜੇ ਠੀਕ ਕੀਤੇ, ਸਾਰੇ ਹਸਪਤਾਲਾਂ 'ਚ ਦਵਾਈਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾਈਆਂ, 829 ਆਮ ਆਦਮੀ ਕਲੀਨਿਕ ਬਣਾਏ ਆ ਜੀ। ਕੇਂਦਰ ਨੇ ਸਾਡਾ ਫੰਡ ਬੰਦ ਕਰਤਾ, ਨਹੀਂ ਤਾਂ ਅਸੀਂ 1600 ਹੋਰ ਬਣਾਉਣੇ ਸੀ। ਹੁਣ ਵੀ ਮੈਂ ਉਹ ਫੰਡ ਲੈਣ ਜਾ ਰਿਹਾ ਜੀ ਉਹ। ਤੇ ਗਾਂਧੀ ਜੀ ਆਪਣਾ ਆਪਣਾ ਹਸਪਤਾਲ ਬਣਾ ਰਹੇ ਆ ਜੀ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕਿ ਉਹਨਾਂ ਨੂੰ ਕਿਹੜਾ ਡਾਕਟਰ ਚਾਹੀਦਾ, ਜਿਹੜਾ ਸਰਕਾਰੀ ਹਸਪਤਾਲ ਠੀਕ ਕਰੇ ਚੁਣੇ ਜਾਣ ਤੋਂ ਬਾਅਦ, ਜਾਂ ਆਪਣਾ ਨਵਾਂ ਹਸਪਤਾਲ ਬਣਾ ਕੇ ਉਹਦੇ 'ਚ ਬਹਿ ਕੇ ਮਰੀਜ਼ ਦੇਖੇ। ਲੋਕਾਂ ਨੇ ਫੈਸਲਾ ਕਰਨਾ। ਜੇ ਉਹਨੇ ਆਪਣੇ ਕੰਮ ਕਰਨਾ, ਉਹਦੇ ਵਾਸਤੇ ਐਮਪੀ ਬਣਨ ਦੀ ਕੀ ਲੋੜ ਹੈ ਜੀ? ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਜੋ ਉਹਨਾਂ ਦਾ ਟਰੈਕ ਰਿਕਾਰਡ ਹੈ, ਲੋਕ ਦੇਖ ਰਹੇ ਆ, ਲੋਕ ਫੈਸਲਾ ਕਰਨਗੇ ਜੀ।
N.K. sharma ਦੀ ਜੇਕਰ ਗੱਲ ਕਰੀਏ, ਕਹਿੰਦੇ ਨੇ ਕਿ ਜੋ ਵਿਕਾਸ ਅਸੀਂ ਮੋਹਾਲੀ 'ਚ ਕੀਤਾ, ਡੇਰਾਬੱਸੀ 'ਚ ਕੀਤਾ, ਉਹੀ ਵਿਕਾਸ ਅਸੀਂ patiala 'ਚ ਕਰਾਂਗੇ।
ਜਿਹੜਾ ਵਿਕਾਸ N.K. sharma ਨੇ ਜ਼ੀਰਕਪੁਰ 'ਚ ਕੀਤਾ, ਮੋਹਾਲੀ 'ਚ ਕੀਤਾ, ਡੇਰਾਬੱਸੀ 'ਚ ਕੀਤਾ, ਉਹ ਜਦੋਂ ਪਿੱਛੇ 23 ਦੇ ਵਿੱਚ ਹੜ੍ਹ ਆਏ ਆ, ਤੁਸੀਂ ਦੇਖਿਆ ਸੀ ਕਲੋਨੀਆਂ ਡੁੱਬੀਆਂ ਹੋਈਆਂ ਸੀ, ਜਿਹੜੀਆਂ N.K. sharma ਨੇ ਬਣਾਈਆਂ, ਉਹ ਵਾਲੀਆਂ ਕਲੋਨੀਆਂ ਬਣਾਈਆਂ ਇਹਨਾਂ ਨੇ। ਕੋਈ ਉੱਥੇ ਸੀਵਰੇਜ ਨਹੀਂ ਆ, ਉਹਨਾਂ ਦੇ ਵਿੱਚ ਲੋਕ ਚੀਕਾਂ ਮਾਰਦੇ ਪਏ ਆ ਜੀ। ਕੋਈ ਸਟਾਰਮ ਵਾਟਰ ਸੀਵਰ ਨਹੀਂ ਹੈ ਜੀ। ਲੋਕ ਮਤਲਬ ਇਹਨਾਂ ਨੇ ਲੋਕਾਂ ਨੂੰ ਮਤਲਬ ਧੋਖਾ ਦਿੱਤਾ ਇਹਨਾਂ ਨੇ, ਜਿਹੜੇ ਜਿਹੜੇ ਜਿਨ੍ਹਾਂ ਨੇ ਕਲੋਨੀਆਂ ਬਣਾ ਕੇ ਵੇਚੀਆਂ। ਔਰ ਇਹਨਾਂ ਦਾ ਵਿਕਾਸ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ N.K. sharma ਦਾ ਆਪਣਾ ਹੋਇਆ। ਇਹ ਦੇਖੋ ਵੀ ਕੀ ਸੀਗਾ ਤੇ ਕਿੱਥੇ ਪਹੁੰਚ ਗਿਆ। ਮਤਲਬ ਇੱਕ ਆਮ ਬੰਦਾ ਜਿਹੜਾ ਸੀਗਾ ਉਹ ਕਰੋੜਾਪਤੀ ਅਰਬਾਪਤੀ ਬਣ ਗਿਆ। ਔਰ ਜਿਹੜੇ ਲੋਕਾਂ ਨੇ ਆਪਣੀ ਦਸਾਂ ਨੌਂ ਦੀ ਕਿਰਤ ਕਰਕੇ ਮਤਲਬ ਕਰਜ਼ੇ ਲੈ ਕੇ ਮਕਾਨ ਖਰੀਦੇ ਸੀਗੇ, ਉਹਨਾਂ ਦੀ ਦੁਰਦਸ਼ਾ ਹੋ ਰਹੀ ਹੈ। ਇਹ ਕੋਈ ਵਿਕਾਸ ਨਹੀਂ ਹੈ ਜੀ। ਤੁਸੀਂ ਡੇਰਾਬੱਸੀ 'ਚ ਕਿਸੇ ਨੂੰ ਪੁੱਛ ਲਓ ਜੀ, ਉਹ ਮਤਲਬ ਇੱਕ ਉਹ ਸ਼ਬਦ ਹੀ ਯੂਜ਼ ਕਰਦੇ ਜਿਹੜੇ ਮੈਂ ਨਹੀਂ ਯੂਜ਼ ਕਰਨਾ ਚਾਹੁੰਦਾ ਕਿ ਤਾਂ ਲੈਂਡ ਮਾਫੀਆ ਤੇ ਸੈਂਡ ਮਾਫੀਆ। ਇਹਨਾਂ ਨੂੰ ਅਸੀਂ ਮੁੜ ਕੇ ਮਤਲਬ ਇਹਨਾਂ ਨੂੰ ਪਹਿਲਾਂ ਹਰਾਇਆ ਲੋਕਾਂ ਨੇ, ਉਹ ਕਹਿੰਦੇ ਇਸ ਤੋਂ ਵੱਧ ਵੋਟਾਂ ਨਾਲ ਹਰਾਵਾਂਗੇ ਇਸ ਵਾਰ।
2022 ਦੇ ਵਿੱਚ ਲੋਕਾਂ ਨੇ ਤੁਹਾਨੂੰ ਬੜਾ ਵੱਡਾ ਮੈਂਡੇਟ ਦਿੱਤਾ ਸੀਗਾ। patiala ਦੀ ਜੇਕਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ 9 ਦੇ 9 ਲੋਕ ਸਭਾ ਦੇ ਜਿਹੜੇ ਵਿਧਾਨ ਸਭਾ ਹਲਕੇ ਹੈ, ਉਹ ਸਾਰੇ ਤੁਹਾਡੇ ਐਮਐਲਏ ਨੇ। ਕੀ ਲੱਗਦਾ ਕਿ ਇਸ ਵਾਰ ਤੁਹਾਡੀ ਮੈਂਡੇਟ ਜਿਹੜਾ ਬਾਕੀ ਜੇਤੂ ਜਿਹੜੇ ਜਿੱਤ ਹੋਊਗੀ ਤੁਹਾਡੀ, ਵੱਡਾ ਮੈਂਡੇਟ ਮਿਲੂਗਾ ਤੁਹਾਨੂੰ?
ਬਹੁਤ ਵੱਡਾ ਮੈਂਡੇਟ ਮਿਲੇਗਾ ਜੀ। ਮੈਂ ਸਾਰਾ ਕੈਲਕੂਲੇਟ ਕੀਤਾ, ਨੌ ਸਭ ਤੋਂ ਜ਼ਿਆਦਾ ਜਿਹੜਾ ਮਾਰਜਨ ਸੀਗਾ, ਵਿਕਟਰੀ ਮਾਰਜਨ, ਉਹ ਮੇਰਾ ਸੀਗਾ 53,000 ਤੋਂ ਵੱਧ ਵੋਟਾਂ ਨਾਲ। ਤੇ ਟੋਟਲ ਪਟਿਆਲੇ ਦੇ ਵਿੱਚ ਅਸੀਂ 4,83,000 ਵੋਟਾਂ ਨਾਲ ਜਿੱਤੇ ਸੀਗੇ। ਇਸ ਵਾਰੀ ਸਾਡਾ ਜਿਹੜਾ ਹੈਗਾ ਉਹ 5 ਲੱਖ ਤੋਂ ਵੱਧ ਸਾਡਾ ਮਾਰਜਨ ਹੋਏਗਾ, ਜਿਹੜਾ ਵਿਕਟਰੀ ਮਾਰਜਨ ਹੋਏਗਾ। ਮੇਰੇ ਸਾਹਮਣੇ ਜਿੰਨੇ ਕੈਂਡੀਡੇਟ ਸੀਗੇ, ਉਹ ਸਾਡੀ ਜਿਹੜੀ ਜਨਤਾ ਸੀ patiala ਦਿਹਾਤੀ ਦੀ, ਉਹਨਾਂ ਨੇ ਸਾਰਿਆਂ ਦੀ ਜ਼ਮਾਨਤ ਜ਼ਬਤ ਕਰਾਈ ਸੀ। ਪਟਿਆਲੇ 'ਚ ਵੀ ਇੱਦਾਂ ਹੀ ਹੋਇਆ ਸੀਗਾ, ਵੱਡੇ ਵੱਡੇ ਧੁਰੰਧਰ ਰਾਤ ਤੇ ਸਾਰੇ। ਤੇ ਇਸ ਵਾਰੀ ਵੀ ਇੱਦਾਂ ਹੀ ਹੋਏਗਾ ਜੀ। ਜਿਹੜੇ ਸਾਹਮਣੇ ਕੈਂਡੀਡੇਟ ਹੈ, ਇਹਨਾਂ ਦੀ ਇਹ ਤੈਅ ਹੈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਏਗੀ। ਔਰ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਹੈ ਜੀ, ਜਿਹੜਾ ਬੰਦਾ ਕਿਸਾਨਾਂ ਨਾਲ 13 ਮਹੀਨੇ ਬਾਰਡਰ ਤੇ ਬਹਿ ਸਕਦਾ, ਜਿਹੜਾ ਬੰਦਾ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜ੍ਹ ਸਕਦਾ, ਜਿਹੜਾ ਕੋਵਿਡ ਦੇ ਵਿੱਚ ਲੋਕਾਂ ਦੇ ਨਾਲ ਖੜ੍ਹ ਸਕਦਾ, ਜਿਹੜਾ ਸਰਕਾਰੀ ਹਸਪਤਾਲ ਠੀਕ ਕਰ ਸਕਦਾ। ਸੋ ਲੋਕਾਂ ਨੇ ਮਨ ਬਣਾ ਲਿਆ ਹੋਇਆ ਜੀ। ਮੈਂ ਬਹੁਤ ਸਾਰੇ ਲੋਕਾਂ ਦੇ ਵਿੱਚ ਜਾਂਦਾ ਜੀ, ਮੈਂ 15 15 20 20 ਮੀਟਿੰਗ ਰੋਜ਼ ਕਰਦਾ ਹੈਗਾ ਤੇ ਲੋਕਾਂ ਦਾ ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ। ਪਿੰਡਾਂ ਵਾਲੇ ਤਾਂ ਮੈਨੂੰ ਇਹ ਕਹਿੰਦੇ ਜੀ, ਸਾਨੂੰ ਤੁਸੀਂ ਡਾਕਟਰ ਸਾਹਿਬ ਐਂ ਨਾ ਕਰੋ ਜੀ, ਤੁਸੀਂ ਆਪਣਾ ਫਰਜ਼ ਨਿਭਾਇਆ ਸੀ, ਹੁਣ ਸਾਨੂੰ ਆਪਣਾ ਫਰਜ਼ ਨਿਭਾਉਣ ਦਿਓ, ਅਸੀਂ ਵੋਟਾਂ ਪਾਵਾਂਗੇ ਵੀ, ਪਵਾਵਾਂਗੇ ਵੀ ਔਰ ਤੁਹਾਡੇ ਬੂਥ ਵੀ ਲਾਵਾਂਗੇ। ਇਹ ਕਹਿ ਰਿਹਾ ਲੋਕ ਮੈਨੂੰ।
ਕਿਸਾਨਾਂ ਦੀ ਤੁਸੀਂ ਗੱਲ ਕੀਤੀ, 2020 ਦੇ ਵਿੱਚ ਵੀ ਤੁਸੀਂ ਅੰਦੋਲਨ ਦੇ ਵਿੱਚ ਪੂਰੀ ਸੇਵਾ ਨਿਭਾਈ ਉੱਥੇ ਜਾ ਕੇ ਦਿੱਲੀ ਦੇ ਵਿੱਚ, ਔਰ ਹੁਣ ਵੀ ਕਿਸਾਨ ਸ਼ੰਭੂ ਬਾਰਡਰ ਤੇ ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਹੈ। ਹੁਣ ਵੀ ਜਦੋਂ ਤੁਸੀਂ, ਮੈਨੂੰ ਪਤਾ ਹੈ ਅਸੀਂ ਖਬਰਾਂ ਕੀਤੀਆਂ ਸੀ, ਜਦੋਂ ਤੁਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਹੋ ਲਗਾਤਾਰ, ਜਦੋਂ ਉੱਥੋਂ ਡਰੋਨ ਦੇ ਨਾਲ ਬੰਬ ਸੁੱਟੇ ਜਾ ਰਹੇ ਸੀ ਤੇ ਉੱਥੇ ਤੁਸੀਂ ਜ਼ਖਮੀ ਕਿਸਾਨਾਂ ਦੀ ਸੇਵਾ ਲਈ ਪਹੁੰਚੇ।
ਮੈਂ ਮੈਡੀਕਲ ਸਾਰੀ ਸਾਰੀ ਸਹੂਲਤ ਅਰੇਂਜ ਕੀਤਾ ਸੀ, ਮੈਂ ਪਹਿਲਾਂ ਕਰਤਾ ਸੀ। ਮੈਨੂੰ ਪਤਾ ਸੀਗਾ ਮੋਦੀ ਸਰਕਾਰ ਦਾ ਕਿਰਦਾਰ ਕੀ ਹੈ, ਮੈਂ ਸਾਰਾ ਬੰਦੋਬਸਤ ਕੀਤਾ ਹੋਇਆ ਸੀਗਾ। ਬੜੇ ਦੁੱਖ ਨਾਲ ਕਹਿਣਾ ਵੀ ਕਿਸਾਨ ਦੇ ਸਿਰ 'ਚ ਉਹਨਾਂ ਨੇ ਗੋਲੀ ਮਾਰੀ ਹੈ ਜੀ, ਔਰ ਇਹ ਵੀ ਇੱਕ ਮੇਰਾ ਕਾਰਨ ਹੈ ਜੀ, ਮੇਰੇ ਸੀਨੇ 'ਚ ਦਰਦ ਹੈ ਇਹਨਾਂ ਦਾ ਜੀ। ਮਤਲਬ ਨਾ ਜਿਹੜੇ ਜਿਹੜੇ ਮਿਹਨਤ ਕਸ਼ ਹੈ, ਚਾਹੇ ਸਾਡੇ ਕਿਸਾਨ ਹੋਣ ਬਾਰਡਰ 'ਤੇ ਬੈਠੇ ਜਾਂ ਸਾਡੀਆਂ ਧੀਆਂ ਦਿੱਲੀ 'ਚ, ਜਿਹੜਾ ਉਹਨਾਂ ਦੀ ਖਿੱਚ ਧੂਹ ਕੀਤੀ ਗਈ। ਪਹਿਲਾਂ ਇਹਨਾਂ ਦੇ ਐਮਪੀ ਨੇ ਉਹਨਾਂ ਦਾ ਸ਼ੋਸ਼ਣ ਕੀਤਾ। ਇਸੇ ਤਰ੍ਹਾਂ ਜਿਹੜੇ ਕਿਸਾਨ ਹੈ ਜੀ, ਤੁਸੀਂ ਮੈਨੂੰ ਦੱਸੋ ਵੀ ਇਹਨਾਂ ਨੇ ਹਾਈਵੇ ਬੰਦ ਕੀਤਾ ਹੋਇਆ ਜੀ, ਇਹਨਾਂ ਕੋਲ ਕਿਹੜੇ ਕਾਨੂੰਨ 'ਚ ਬੰਦ ਕੀਤਾ ਹੋਇਆ ਜੀ? ਜੇ ਕੋਈ ਕਿਸਾਨ ਬੰਦ ਕਰਦੇ ਆ, ਕੋਈ ਟ੍ਰੇਡ ਯੂਨੀਅਨ ਬੰਦ ਕਰਦੀ ਆ, ਤਾਂ ਉਹਨਾਂ ਵਾਸਤੇ ਸਜ਼ਾ ਹੈ, ਸੁਪਰੀਮ ਕੋਰਟ ਦਾ ਆਰਡਰ ਹੈ, ਉਹ ਇਹਨਾਂ ਤੇ ਲਾਗੂ ਨਹੀਂ ਹੁੰਦਾ। ਔਰ ਮੇਰਾ ਪਹਿਲਾ ਕੰਮ ਇਹੀ ਹੈ ਜੀ, ਸਭ ਤੋਂ ਪਹਿਲਾਂ ਮੈਂ ਜਦੋਂ ਚੁਣਿਆ ਜਾਊਂਗਾ ਨਾ ਜੀ, 1 ਤਰੀਕ ਨੂੰ ਵੋਟਾਂ ਪੈਣੀਆਂ, 4 ਨੂੰ ਜਿਹੜਾ ਹੈਗਾ ਰਿਜ਼ਲਟ ਆ ਜਾਣਾ ਜੀ। 5 ਤਰੀਕ ਨੂੰ ਮੈਂ ਜੀ ਆਪਣਾ ਸਰਟੀਫਿਕੇਟ ਲੈ ਕੇ ਜਿੰਨੇ ਅਸੀਂ Punjab ਦੇ 13 ਐਮਪੀ ਇਕੱਠੇ ਉੱਥੇ ਜਾਵਾਂਗੇ। ਇਹਨਾਂ ਨੇ ਜਿਹੜੇ ਉੱਥੇ ਕਿੱਲਾਂ ਗੱਡੀਆਂ ਹੋਈਆਂ ਉਹ ਪੁੱਟ ਦਿਆਂਗੇ, ਔਰ ਜਿਹੜੇ ਇਹਨਾਂ ਨੇ ਉੱਥੇ ਵੱਡੇ ਵੱਡੇ ਕੰਕਰੀਟ ਦੇ ਜਿਹੜੇ ਬੈਰੀਅਰ ਲਾਏ ਹੋਏ ਚੱਕ ਕੇ ਘੱਗਰ ਸੁੱਟਾਂਗੇ। ਪਹਿਲਾਂ ਤਾਂ ਜੀਟੀ ਰੋਡ ਦਾ ਕਬਜ਼ਾ ਵਾਪਸ ਲੈਣਾ ਇਹਨਾਂ ਕੋਲੋਂ ਜੀ। ਮਤਲਬ ਕੀ ਹੱਕ ਹੈ ਜੀ ਇਹਨਾਂ ਨੂੰ ਵਾਪਸ ਕਰਨ ਦਾ? ਇਹਨਾਂ ਨੂੰ ਪੁੱਛੂਗਾ ਵੀ ਦੱਸੋ ਕਿਹੜਾ ਆਰਡਰ ਹੈ ਜੀ। ਮਤਲਬ ਇਹਨਾਂ ਨੂੰ ਅਸੀਂ ਲੜਾਂਗੇ ਜੀ, ਸੜਕ ਤੇ ਵੀ, ਸੰਸਦ ਵਿੱਚ ਵੀ ਔਰ ਸੁਪਰੀਮ ਕੋਰਟ ਵਿੱਚ ਵੀ, ਤਿੰਨੋਂ ਫਰੰਟ ਤੇ ਲੜਾਈ ਕਰੂੰਗਾ ਜੀ ਇਹਨਾਂ ਦੇ ਨਾਲ। ਕਿਸਾਨਾਂ ਨੂੰ ਲੜਨ ਦੀ ਲੋੜ ਨਹੀਂ ਪਏਗੀ ਜੀ, ਕਿਸਾਨਾਂ ਨੂੰ ਨਾਲ ਲੈ ਕੇ ਜਾਊਂਗਾ, ਜੀਟੀ ਰੋਡ ਖਾਲੀ ਕਰਾ ਕੇ ਜਾਊਂਗਾ, ਉੱਥੇ ਜਾ ਕੇ ਭੰਗੜਾ ਪਾਵਾਂਗੇ, ਸਰਕਾਰ ਬਣਾਵਾਂਗੇ। Punjab ਦਾ 8,500 ਕਰੋੜ ਰੁਪਈਆ ਵਾਪਸ ਲੈ ਕੇ ਆਊਂਗਾ, ਹੁਣ 12,000 ਕਰੋੜ ਹੋ ਜਾਣਾ। ਪੈਸੇ ਲਿਆ ਕੇ ਪਿੰਡਾਂ ਦੀਆਂ ਸੜਕਾਂ ਬਣਾਊਂਗਾ, ਮੰਡੀ ਤੱਕ ਮੰਡੀਆਂ ਨੂੰ ਠੀਕ ਕਰੂੰਗਾ, ਨਵੇਂ ਹਸਪਤਾਲ ਬਣਾਵਾਂਗੇ। ਮੈਂ ਮੁੱਖ ਮੰਤਰੀ ਸਾਹਿਬ ਦੀ ਝੋਲੀ 'ਚ ਪਾਊਂਗਾ ਜੀ। ਉਹਨਾਂ ਨੇ ਕਿੰਨੇ ਕੰਮ ਕੀਤੇ ਆ ਦੇਖੋ, ਚਾਹੇ ਮੈਂ ਕਿਸੇ ਵੀ ਪਿੰਡ 'ਚ ਜਾਂਦਾ, ਕਿਤੇ ਵੀ ਜਾਂਦਾ, 80% ਬੰਦੇ ਕਹਿੰਦੇ ਆ ਜੀ ਸਾਡਾ ਬਿਜਲੀ ਦਾ ਬਿੱਲ ਨਹੀਂ ਆਉਂਦਾ, 90% ਕਹਿੰਦੇ ਆ। ਜਿਹੜੇ ਕਿਸਾਨ ਆ ਉਹ ਕਹਿੰਦੇ ਜੀ 40 ਸਾਲ 'ਚ ਪਹਿਲੀ ਵਾਰੀ ਸਾਨੂੰ ਦਿਨ ਨੂੰ ਬਿਜਲੀ ਮਿਲੀ ਆ ਜੀ ਕਣਕ ਫਸਲਾਂ ਨੂੰ ਪਾਣੀ ਲਾਉਣ ਨੂੰ, ਨਹੀਂ ਤਾਂ ਰਾਤ ਬਰਾਤੇ ਲਾਉਂਦੇ ਸੀ, ਸੱਪ ਲੜਦੇ ਸੀ, ਕਿਸਾਨ ਮਰਦੇ ਸੀ। ਪਹਿਲੀ ਵਾਰੀ ਆ ਕਿ ਜਿਹੜੇ ਸਮਾਣੇ ਸਾਰੇ ਏਰੀਆ ਦੇ ਵਿੱਚ ਟੇਲਾਂ ਤੱਕ ਜਿਹੜੇ ਹੈਗੇ ਆ ਸੂਇਆਂ ਦੀ ਸਫਾਈ ਹੋ ਗਈ, ਟੇਲਾਂ ਤੱਕ ਪਾਣੀ ਪਹੁੰਚਾਤਾ ਮਾਨ ਸਾਹਿਬ ਨੇ। ਟੋਲ ਬੈਰੀਅਰ ਚੱਕੇ ਆ ਜੀ। ਤੁਸੀਂ ਹੁਣ ਅੰਮ੍ਰਿਤਸਰ ਜਾਣਾ ਜੀ, ਲੋਕ ਨੇ ਸੰਗਤ ਨੇ ਮੱਥਾ ਟੇਕਣ ਜਾਣਾ ਜੀ, 6-6 ਬੈਰੀਅਰ ਹੈ ਜੀ। ਕੀ ਮਤਲਬ ਹੋਇਆ ਉਹਨਾਂ ਦਾ? ਮੈਨੂੰ ਟਰੱਕ ਯੂਨੀਅਨ ਵਾਲਿਆਂ ਨੇ ਦੱਸਿਆ ਜੀ ਅਸੀਂ ਇੱਕ ਮੁੰਬਈ ਦਾ ਜਾਂ ਗੁਹਾਟੀ ਦਾ ਚੱਕਰ ਲਾ ਕੇ ਆਉਂਦੇ ਹਾਂ, ਸਾਡੇ ਟਾਇਰ ਉੱਡ ਜਾਂਦੇ ਆ ਔਰ 50,000 ਰੁਪਇਆ ਟੋਲ ਟੈਕਸ ਦਿੰਦੇ ਹਾਂ ਅਸੀਂ, ਰੋਡ ਟੈਕਸ ਅਲੱਗ ਦਿੰਦੇ ਹਾਂ। ਇਹ ਸਾਰੇ ਗੁੰਡੇ ਟੈਕਸ ਹੈ ਜੀ। Punjab ਦੇ 14 ਚੱਕੇ ਆ ਜੀ, ਇਹ ਜਿਹੜੇ ਨੈਸ਼ਨਲ ਹਾਈਵੇ ਤੇ, ਇਹ ਵੀ ਇੱਕ ਇੱਕ ਕਰਕੇ ਸਾਰੇ ਚੱਕਾਂਗੇ ਜੀ। ਸੋ ਇਹ ਬਹੁਤ ਸਾਰੇ ਕੰਮ ਹੈ ਜੀ ਕਰਨ ਵਾਲੇ ਸਾਡੇ। ਔਰ ਜਿਹੜੀ ਗੱਲ ਹੈ ਵੀ ਜਿਹਨਾਂ ਤੇ ਕਿਸਾਨਾਂ ਦੇ ਗੱਡੀਆਂ ਚੜਾਈਆਂ ਜੀ ਲਖੀਮਪੁਰ ਖੀਰੀ 'ਚ, ਹਾਂ, ਜਿਨ੍ਹਾਂ ਨੇ ਸਾਡੀਆਂ ਧੀਆਂ ਦੇ ਨਾਲ ਪਹਿਲਾਂ ਸ਼ੋਸ਼ਣ ਕੀਤਾ, ਫਿਰ ਉਹਨਾਂ ਨੂੰ ਦਿੱਲੀ 'ਚ ਘੜੀਸਿਆ, ਉਹ ਸੰਸਦ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ ਜੀ।
ਲਖੀਮਪੁਰ ਖੀਰੀ 'ਚ,
ਇਹ ਜਿਹੜੇ ਸਾਡੀਆਂ ਧੀਆਂ ਦਾ ਤੇ ਕਿਸਾਨਾਂ ਦਾ ਮਾਣ ਸਨਮਾਨ ਹੋਏਗਾ, ਇਹਨਾਂ ਦੇ ਕੇਸ ਵਾਪਸ ਹੋਣਗੇ ਜੀ। ਇਸ ਕਰਕੇ ਮੈਂ ਜਾ ਰਿਹਾ ਜੀ ਉੱਥੇ। ਜਿਹੜੇ ਸਾਡੇ ਲੀਡਰ ਇਹਨਾਂ ਨੇ ਬੰਦ ਕੀਤੇ, ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਔਰ ਜਿਹੜੇ ਹਾਰਡਕੋਰ ਕ੍ਰਿਮੀਨਲ ਸੰਸਦ ਬੈਠੇ ਆ, ਉਹ ਜੇਲ੍ਹਾਂ 'ਚ ਜਾਣਗੇ।
Punjab ਦੇ ਸੀਐਮ ਭਗਵੰਤ ਮਾਨ ਦੀ ਜੇਕਰ ਗੱਲ ਕਰੀਏ ਤਾਂ ਕੱਲ੍ਹ ਹੀ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਇੱਕ ਸਪੀਚ ਦੇ ਵਿੱਚ ਕਿਹਾ ਕਿ ਜਿਹੜੇ ਮੇਰੇ ਮੰਤਰੀ ਆ, ਜਿਹੜੇ ਮੇਰੇ ਉਮੀਦਵਾਰ ਹੈ, ਉਹ ਹੁਣ ਰਿਹਰਸਲ ਕਰ ਚੁੱਕੇ ਹੈ, ਉਹਨਾਂ ਦਾ ਪ੍ਰੀ ਮੈਚ ਹੋ ਚੁੱਕਿਆ ਤੇ ਹੁਣ ਸੰਸਦ ਦੇ ਵਿੱਚ ਜਾ ਕੇ ਉਹ ਕਰਨਗੇ ਕਿਉਂਕਿ ਉਹਨਾਂ ਨੂੰ ਤਜਰਬਾ ਹੋ ਚੁੱਕਿਆ। ਕੀ ਕਹੋਗੇ ਇਹਦੇ ਬਾਰੇ?
ਬਿਲਕੁਲ ਠੀਕ ਹੈ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਹੈ ਜੀ। ਹੁਣ ਹੋਏਗਾ ਜੀ ਦੋ ਆਂਖੇ 13 ਹੱਥ, ਦੋ ਦੋ ਹੱਥ ਕਰਾਂਗੇ ਜੀ ਜਾ ਕੇ ਅਸੀਂ। ਦੇਖੋ, I am very confident ਜੀ। Punjab ਦੇ ਵਿੱਚੋਂ 13 ਸੀਟਾਂ ਸਾਡੀਆਂ ਆ ਰਹੀਆਂ, ਚੰਡੀਗੜ੍ਹ ਦੀ ਸੀਟ ਗੱਠਜੋੜ ਜਿੱਤ ਰਿਹਾ ਜੀ, ਹਰਿਆਣੇ ਦੀਆਂ 10 ਤੇ 7 ਦਿੱਲੀ ਦੀਆਂ। ਇਹ ਅਸੀਂ ਇੱਥੋਂ ਮਤਲਬ ਬੀਜੇਪੀ ਦਾ ਸਫਾਇਆ ਕਰ ਰਹੇ ਹਾਂ। ਮੈਂ ਤਾਂ ਕਹਿੰਦਾ ਹੀ ਹਾਂ ਜੀ, ਇਹ ਜਿੱਥੇ ਜਿੱਥੇ ਭਗਵੰਤ ਮਾਨ ਉੱਥੇ ਉੱਥੇ ਬੀਜੇਪੀ ਸਾਫ਼, ਜਿੱਥੇ ਜਿੱਥੇ ਇੰਡੀਆ ਗੱਠਜੋੜ ਉੱਥੇ ਉੱਥੇ ਬੀਜੇਪੀ ਹਾਫ। ਤੋਂ ਸਾਡੀ ਸਰਕਾਰ ਬਣਨ ਜਾ ਰਹੀ ਹੈ, ਅਸੀਂ ਸਰਕਾਰ ਬਣਾਵਾਂਗੇ, Punjab ਦੇ ਮੰਤਰੀ ਹੋਣਗੇ ਜੀ। ਅਸੀਂ ਆਪਣਾ ਜਿਹੜਾ Punjab ਦੇ ਵਾਸਤੇ lions share agro based industries ਲੈ ਕੇ ਆਵਾਂਗੇ ਜੀ। ਤੇ ਸਾਡੀ ਰਹੀ ਹੈ ਜੀ ਮੰਤਰੀ ਪਹਿਲਾਂ ਅਕਾਲੀ ਬੀਜੇਪੀ ਦੀ ਸਰਕਾਰ ਹੈ ਇੱਥੇ, ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਸੈਂਟਰ ਦੇ ਵਿੱਚ। ਕੀ ਲੈ ਕੇ ਆਈ ਹੈ ਜੀ ਮੰਤਰੀ ਉਹ? ਕੀ ਲੈ ਕੇ ਆਈ ਹੈ ਜੀ parneet kaur ਦੀ 4 ਵਾਰੀ ਐਮਪੀ ਬਣ ਕੇ? ਕੁਛ ਨਹੀਂ, ਜ਼ੀਰੋ ਆ ਰਿਕਾਰਡ ਇਹਨਾਂ ਦਾ। ਆ ਇੱਕ ਤੁਹਾਡੇ ਕਾਲੀ ਮਾਤਾ ਮੰਦਿਰ ਦੇ ਸਾਹਮਣੇ ਜਿਹੜੀ ਹੈਗੀ ਹੈ ਜੀ ਆਪਣੇ ਇੱਕ ਲੇਕ ਹੈ ਜੀ, ਰਜਿੰਦਰਾ ਲੇਕ, ਉਹ ਤਾਂ ਇਹ ਠੀਕ ਨਹੀਂ ਕਰ ਸਕੇ, ਉਹ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਪਟਿਆਲੇ ਦੇ ਵਿੱਚ ਵਾਟਰ ਬੋਡੀਜ਼ ਹੋਣਗੀਆਂ, it will be city of gardens once again. ਇਹ ਮੇਰਾ ਪਟਿਆਲੇ ਦੇ ਲੋਕਾਂ ਨਾਲ ਮੈਂ ਆਲਰੇਡੀ ਸ਼ੁਰੂ ਕਰਤਾ ਹੋਇਆ ਜੀ। ਸਰਹੰਦ ਰੋਡ 'ਤੇ ਦੇਖੋ ਕਿੱਡਾ ਵੱਡਾ ਪਾਰਕ ਬਣਾ ਰਿਹਾ ਮੈਂ, ਮਾਡਲ ਟਾਊਨ ਡਰੇਨ ਕਵਰ ਕਰਾਈ ਆ, ਉਹਦੇ 'ਤੇ 2.5-3 ਕਿਲੋਮੀਟਰ ਲੰਬਾ ਪਾਰਕ ਬਣਾ ਰਿਹਾ। ਪਾਰਕ ਹੀ ਪਾਰਕ ਬਣਾ ਦਾਂਗੇ ਜੀ, ਜਿਮ ਹੋਣਗੇ ਬੰਦਿਆਂ ਵਾਸਤੇ, ਪ੍ਰੋਪਰ ਸੀਵਰੇਜ ਹੋਏਗਾ, 24/7 ਪੀਣ ਵਾਲਾ ਪਾਣੀ ਹੋਏਗਾ। ਇਹ ਬੁਨਿਆਦੀ ਸਹੂਲਤਾਂ ਜੀ ਇਹ, ਔਰ ਸਾਰੇ ਬੱਚਿਆਂ ਵਾਸਤੇ ਰੁਜ਼ਗਾਰ ਇੱਥੇ Punjab 'ਚ ਪੈਦਾ ਕਰਕੇ ਦਿਖਾ ਦਾਂਗੇ ਉਹਨਾਂ ਨੂੰ, ਮਤਲਬ ਪੈਦਾ ਕਰਕੇ ਦਿਖਾ ਦਾਂਗੇ। ਸੈਂਟਰ ਤੋਂ ਬਹੁਤ ਸਾਰੇ ਐਗਰੋ ਬੇਸਡ ਜਿਹੜੇ ਪ੍ਰੋਜੈਕਟਸ ਆ ਉਹ ਲੈ ਕੇ ਆਵਾਂਗੇ ਜੀ।
ਅੰਮ੍ਰਿਤਸਰ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ Punjab ਦੇ ਵਿੱਚ patiala ਹੀ ਇੱਕ ਇਕਲੌਤਾ ਸ਼ਹਿਰ ਹੈ ਜਿਹੜਾ ਟੂਰਿਜ਼ਮ ਦਾ ਹੱਬ ਮੰਨਿਆ ਜਾਂਦਾ, ਵੀ ਟੂਰਿਜ਼ਮ ਨੂੰ ਲੈ ਕੇ ਖਿੱਚ ਦਾ ਕੇਂਦਰ ਮੰਨਿਆ ਜਾਂਦਾ। ਜਿਹੜੇ ਪ੍ਰੋਜੈਕਟਾਂ ਦੀ ਤੁਸੀਂ ਗੱਲ ਕੀਤੀ ਵੀ ਉਸ ਦੇ ਨਾਲ ਟੂਰਿਜ਼ਮ ਵਧੂਗਾ?
ਬਿਲਕੁਲ ਵਧੇਗਾ ਜੀ, ਬਿਲਕੁਲ ਵਧੇਗਾ। patiala ਇੱਕ ਬਹੁਤ, ਮੈਂ ਅੱਜ ਵੀ ਕਹਿੰਦਾ ਜੀ, ਜਿਹੜਾ ਹੈਗਾ ਨਾ ਜੀ ਮਤਲਬ ਐਨਵਾਇਰਮੈਂਟ ਤੋਂ ਸਾਰੇ ਪੱਖਾਂ ਤੋਂ ਰਹਿਣ ਲਈ ਬਹੁਤ ਵਧੀਆ ਸ਼ਹਿਰ ਹੈ। ਮੈਂ ਤਾਂ ਕਹਿ ਰਿਹਾ ਜਿਹਨੂੰ city of lakes and cities of gardens ਬਣਾਵਾਂਗੇ, ਇਹਨੂੰ ਬਹੁਤ ਸਾਰੇ ਪਾਰਕ ਬਣਾਵਾਂਗੇ, ਮਤਲਬ ਗਾਰਡਨ ਆਫ ਫਰੈਗਰੈਂਸ ਬਣਾਵਾਂਗੇ। ਇਹਨਾਂ ਨੇ ਨਰਕ ਬਣਾ ਰੱਖਿਆ ਜੀ ਪਟਿਆਲੇ ਨੂੰ, ਸਿਟੀ ਆਫ ਸਲਮਸ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ। ਇਹਨਾਂ ਦੀ ਸਟ੍ਰੈਟਜੀ ਹੈ ਜੀ ਲੋਕਾਂ ਨੂੰ ਡਰਾ ਕੇ ਜੀ, ਲੋਕਾਂ ਦੇ ਜਿਹੜੇ ਜਿਹੜੇ ਘਰਾਂ ਦਾ ਉਹਨਾਂ ਦਾ ਜਿਹੜੇ ਇਹਨਾਂ ਨੇ ਮਤਲਬ ਟੈਂਪਰੇਰੀ ਦਿੱਤਾ ਹੋਇਆ ਜੀ ਉਹਨਾਂ ਨੂੰ, ਮਤਲਬ ਉਹਨਾਂ ਕੋਲ ਮਲਕੀਤੀ ਦੇ ਹੱਕ ਨਹੀਂ ਹੈ ਜੀ ਉਹਨਾਂ ਨੂੰ। ਮਤਲਬ ਨਾ ਇਹਨਾਂ ਨੇ ਆਪਣਾ ਟੈਂਪਰੇਰੀ ਜਿਹਾ ਚਾਰਜ ਰੱਖਿਆ, ਉਹਨੂੰ ਡਰਾ ਦਿੰਦੇ ਆ ਵੀ ਜੇ ਦੂਜੀ ਸਰਕਾਰ ਆ ਗਈ ਤਾਂ ਤੁਹਾਡੇ ਕੋਲ ਜ਼ਮੀਨ ਖੋਹ ਲੈਣਗੇ। ਕੋਈ ਨਹੀਂ ਖੋਵਾਂਗੇ ਜੀ, ਉਹਨਾਂ ਦੇ ਨਾਂ 'ਤੇ ਰਜਿਸਟਰੀਆਂ ਕਰ ਦਾਂਗੇ ਜਿੰਨੇ ਵੀ ਇਹਨਾਂ ਦੇ ਹੈਗੇ ਆ ਸਾਰੇ ਜੀ। ਇਹ ਸਾਰੇ ਉਹਨਾਂ ਨੂੰ ਮਾਲਕੀ ਹੱਕ ਦੇਵਾਂਗੇ ਜਿੰਨੇ ਵੀ ਹੈਗੇ ਆ, ਜਿੰਨੇ ਵੀ, ਚਾਹੇ ਜ਼ਮੀਨ ਹੈ ਚਾਹੇ ਕੁਛ ਹੈ। ਇਹ ਜਿਹੜੀਆਂ ਸਾਰੀਆਂ ਕਾਂਗਰਸ ਦੀਆਂ ਪਾਲਿਸੀਜ਼ ਆ ਕਿ ਲੋਕਾਂ ਨੂੰ ਗਰੀਬ ਰੱਖਣਾ, ਬੀਜੇਪੀ ਨੇ ਉਸ ਨੂੰ ਵਰਸਨ ਕੀਤਾ ਜੀ। ਮਤਲਬ 5 ਕਿਲੋ ਆਟੇ ਦੇ ਉੱਥੇ ਲਿਆ ਕੇ ਵਸਾਤਾ ਇਹਨਾਂ ਨੂੰ। ਜਿਹੜੇ ਬੰਦੇ ਨੇ ਜਿਹਨੂੰ ਇਕੱਲਾ 5 ਕਿਲੋ ਦਾਣੇ ਚਾਹੀਦੇ ਜੀ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਦੁੱਧ ਨਹੀਂ ਚਾਹੀਦਾ, ਉਹਨਾਂ ਦੇ ਬੱਚਿਆਂ ਨੂੰ ਸਬਜ਼ੀਆਂ ਨਹੀਂ ਚਾਹੀਦੀਆਂ, ਫਲ ਨਹੀਂ ਚਾਹੀਦੇ। ਉਹਨਾਂ ਦੀ ਜਿਹੜੀ ਗਰੋਥ ਹੈ ਬੱਚਿਆਂ ਦੀ, ਉਹ ਤਾਂ ਹੋਏਗੀ ਜੇ ਉਹਨਾਂ ਨੂੰ ਬੈਲੈਂਸ ਡਾਈਟ ਮਿਲੇਗੀ। ਅਸੀਂ ਮਿਨੀਮਮ ਵੇਜਸ ਤੋਂ ਅੱਗੇ ਜਾ ਕੇ ਜਿਹੜੀਆਂ ਲਿਵਿੰਗ ਵੇਜਸ 'ਤੇ ਗੱਲ ਲੈ ਕੇ ਆਵਾਂਗੇ ਜੀ।
ਜਿੱਤ ਦਾ ਝੰਡਾ ਜੇ ਤੁਸੀਂ ਗੱਡਦੇ ਹੋ, ਲੋਕ ਤੁਹਾਨੂੰ ਜਿਤਾਉਂਦੇ ਆ, 4 ਜੂਨ ਨੂੰ ਨਤੀਜੇ ਆ ਜਾਣਗੇ, ਤਾਂ ਲੋਕ ਸਭਾ ਦੇ ਵਿੱਚ ਪਹਿਲੇ 5 ਮੁੱਦੇ ਕਿਹੜੇ ਚੁੱਕੋਗੇ?
ਪਹਿਲਾ ਮੁੱਦਾ ਤਾਂ ਹੈ ਜੀ, ਮੈਂ ਜਿਹੜੇ Punjab ਦੇ ਇਹਨਾਂ ਨੇ ਪੈਸੇ ਰੋਕੇ ਹੋਏ ਆ, ਮੈਂ ਪਹਿਲਾਂ ਤਾਂ ਉਹ ਪੈਸੇ ਲੈ ਕੇ ਆਉਣੇ ਆ। ਦੂਜਾ ਮੁੱਦਾ ਹੈਗਾ ਜੀ, ਜਿਹੜੇ ਕਿਸਾਨ ਆ ਸਾਡੇ, ਉਹ MSP ਮੰਗਦੇ ਆ, ਉਹ ਲੈ ਕੇ ਆਉਣੀ ਆ, MSP ਦੇਣੀ ਆ ਉਹਨਾਂ ਨੂੰ। ਜਿਹੜਾ ਬਿਜਲੀ ਦੇ ਕਾਲਾ ਕਾਨੂੰਨ ਹੈ, ਉਹਨਾਂ ਦੇ ਜਿੰਨੇ ਕਾਨੂੰਨ, ਜਿੰਨੇ ਕੇਸ ਪਾਏ ਹੋਏ ਆ। ਦੂਜਾ ਕਿਸਾਨਾਂ ਦਾ ਮੁੱਦਾ ਜੀ। ਤੀਜਾ ਮਜ਼ਦੂਰਾਂ ਦਾ ਮੁੱਦਾ ਜੀ। ਜਿਹੜੇ ਮਜ਼ਦੂਰ ਆ ਆਪਣੇ, ਚਾਹੇ ਉਹ ਮਤਲਬ ਨਰੇਗਾ ਦੀ ਉਹਨਾਂ ਦੇ ਗੱਲ, ਉਹਨਾਂ ਦੇ ਨਰੇਗਾ ਦੀ ਆ, ਮਜ਼ਦੂਰਾਂ ਦੇ ਘਰਾਂ ਦੀ ਆ, ਉਹਨਾਂ ਦੇ ਰਾਸ਼ਨ ਦੀ ਆ, ਇਹਨਾਂ ਨੇ ਮਤਲਬ ਕੋਟੇ ਲਾ ਰੱਖਿਆ ਸਾਰੇ ਸਟੇਟਸ ਦੇ ਵਿੱਚ, Punjab ਨੂੰ ਬਹੁਤ ਘੱਟ ਦਿੰਦੇ ਆ। ਦੂਜਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਤੀਜਾ ਕਰਮਚਾਰੀਆਂ ਦਾ ਜੀ। ਇਹਨਾਂ ਨੇ ਠੇਕਾ ਸਿਸਟਮ ਖਤਮ ਕਰਨਾ। ਜਿਵੇਂ ਇਹਨਾਂ ਨੇ ਆ ਤੁਹਾਡੇ ਅਗਨੀਵੀਰ ਸਕੀਮ ਲੈ ਕੇ ਆਏ ਆ, ਪੂਰੀ ਨੌਕਰੀ ਮਿਲੇਗੀ ਜੀ, ਪੂਰੀ ਤਨਖਾਹ ਮਿਲੇਗੀ, ਪੈਨਸ਼ਨ ਲੈ ਕੇ ਸਾਰੇ ਵਾਪਸ ਆਇਆ ਕਰਨਗੇ। ਇਹ ਸਿਸਟਮ ਖਤਮ ਕਰਨਾ ਵੀ ਜਿਹੜੀਆਂ ਜੌਬਸ ਹੋਣਗੀਆਂ ਫੁੱਲ ਪੇਡ ਹੋਣਗੀਆਂ ਜੀ, ਪੈਸੇ ਵੀ ਪੂਰੇ ਮਿਲਣਗੇ, ਕੰਮ ਵੀ ਪੂਰਾ ਲਵਾਂਗੇ ਜੀ। ਤੇ ਚੌਥਾ ਜਿਹੜੇ ਵਪਾਰੀ ਆ ਜੀ, ਉਹਦਾ ਧੂੰਆਂ ਕੱਢ ਰੱਖਿਆ, ਚਾਹੇ ਟਰਾਂਸਪੋਰਟਰ ਹੈ, ਚਾਹੇ ਤੁਹਾਡੇ ਸ਼ੈਲਰ ਵਾਲੇ ਆ ਜਾਂ ਇੰਡਸਟਰੀ ਵਾਲੇ ਆ, ਉਹਨਾਂ ਦੇ ਉੱਤੇ ਟੈਕਸਸ ਬਹੁਤ ਜ਼ਿਆਦਾ, ਉਹਨਾਂ ਦੀ ਲੁੱਟ ਖਸੁੱਟ ਹੁੰਦੀ ਆ, ਲੁੱਟ ਖਸੁੱਟ ਬੰਦ ਕਰਨੀ ਆ ਜਿਵੇਂ Punjab 'ਚ ਕੀਤੀ ਆ। ਸੋ ਇਹ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਚਾਰੋਂ ਵਰਗ ਆ ਨਾ ਜੀ, ਇਹਨਾਂ ਵਾਸਤੇ, ਇੰਡਸਟਰੀ ਵਾਸਤੇ, ਟਰਾਂਸਪੋਰਟਰਸ ਵਾਸਤੇ, ਇਹਨਾਂ ਦੇ ਮੁੱਦੇ ਚੁੱਕਾਂਗਾ ਜੀ ਮੈਂ, ਇਹਨਾਂ ਨੂੰ ਰਾਹਤ ਦਵਾਉਂਗਾ ਜੀ, ਚਾਹੇ ਉਹ ਟੋਲ ਟੈਕਸ ਹੋਵੇ ਗੁੰਡਾ ਫਾਰਮ ਦੇ ਵਿੱਚ, ਜਾਂ ਜਿਹੜੇ ਇੰਡਸਟਰੀ ਵਾਲਿਆਂ ਕੋਲੋਂ ਇਹ ਐਕਸਟੋਰਸ਼ਨ ਮਨੀ ਕਰਦੇ ਆ ED ਦੇ ਥਰੂ, IT ਦੇ ਥਰੂ, ਉਹ ਬੰਦ ਕਰਾਣੀ ਹੈ ਜੀ। ਇਹ ਵਾਲੇ ਮੁੱਦੇ ਜਿਹੜੇ ਹੈਗੇ ਆ ਜੀ, ਮੇਰੇ ਟੌਪ ਪ੍ਰਾਇਰਟੀ ਹੋਏਗੀ। ਚੌਥਾ ਹੈਗਾ ਜੀ ਜਿਹੜੇ ਮਤਲਬ ਜਿਵੇਂ ਹੁਣ ਇਲੈਕਸ਼ਨ ਹੋ ਰਹੀ ਹੈ ਜੀ, ਇਹ ਨਹੀਂ ਹੋਏਗਾ ਕਿ ਤੁਸੀਂ ਵਿਰੋਧੀ ਧਿਰ ਨੂੰ ਚੱਕ ਕੇ ਜੇਲ੍ਹਾਂ 'ਚ ਠੋਕ ਦਿਓ, ਉਹਨਾਂ ਦੇ ਖਾਤੇ ਬੰਦ ਕਰ ਦਿਓ। ਇਹ ਬੜਾ ਬਹੁਤ ਇੰਪੋਰਟੈਂਟ ਮੁੱਦਾ, ਸੰਵਿਧਾਨ ਨੂੰ ਬਚਾਉਣਾ ਬਹੁਤ ਵੱਡਾ ਮੁੱਦਾ ਜੀ।
ਡਾਕਟਰ ਬਲਬੀਰ ਜੀ, ਇੱਕ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਰੀਸੈਂਟਲੀ PM Narendra Modi ਦੀ ਇੱਕ ਸਪੀਚ ਸੁਣੀ ਸੀ, ਉਹਦੇ ਵਿੱਚ ਉਹ ਕਹਿ ਰਹੇ ਆ ਕਿ ਇੰਡੀਆ ਅਲਾਇੰਸ ਵਾਲੇ ਤਾਂ ਇਹ ਸਕੀਮਾਂ ਬਣਾ ਕੇ ਬੈਠੇ ਆ ਕਿ 5 ਸਾਲ ਦੇ ਵਿੱਚ 5 ਪ੍ਰਧਾਨ ਮੰਤਰੀ ਬਣਾਵਾਂਗੇ, ਇੱਕ ਪ੍ਰਧਾਨ ਮੰਤਰੀ ਪਹਿਲੇ ਸਾਲ ਹੋਊਗਾ ਤੇ 4 ਜਿਹੜੇ ਬਾਕੀ ਉਹਦੇ ਹੋਣਗੇ ਅਗਲੇ ਉਮੀਦਵਾਰ, ਤੇ ਉਹ ਕੁਰਸੀ ਦੀਆਂ ਲੱਤਾਂ ਫੜ ਕੇ ਬੈਠਣਗੇ। ਕੀ ਅਜਿਹਾ ਇਸ ਬਿਆਨ ਬਾਰੇ ਕੀ ਕਹੋਗੇ ਤੁਸੀਂ? ਜੋ
ਬਹੁਤ ਮੰਦਭਾਗਾ ਜੀ, ਬਹੁਤ ਮੰਦਭਾਗਾ, ਬਹੁਤ ਮੰਦਭਾਗਾ ਔਰ ਦੁਖਦਾਈ ਹੈ। ਪ੍ਰਧਾਨ ਮੰਤਰੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਹੈ ਜੀ। ਮਤਲਬ ਜਦੋਂ ਇੱਕ ਮੈਂਬਰ ਆਫ ਪਾਰਲੀਮੈਂਟ ਵੀ ਹੁੰਦਾ ਨਾ ਜੀ, ਜੇ ਕੋਈ ਬੰਦਾ ਮਾੜੀ ਭਾਸ਼ਾ ਵਰਤਦਾ, ਉਹਨੂੰ ਕਹਿੰਦੇ ਵੀ ਅਨਪਾਰਲੀਮੈਂਟਰੀ ਲੈਂਗੁਏਜ ਹੈ। ਜੇ ਕਿਸੇ ਦਾ ਬਿਹੇਵੀਅਰ ਠੀਕ ਨਾ ਹੋਵੇ, ਕਹਿੰਦੇ ਅਨਪਾਰਲੀਮੈਂਟਰੀ ਬਿਹੇਵੀਅਰ ਹੈ। ਤੇ ਜੇ ਪ੍ਰਧਾਨ ਮੰਤਰੀ ਦਾ ਬਿਹੇਵੀਅਰ ਅਨਪਾਰਲੀਮੈਂਟਰੀ ਹੋਵੇ ਤਾਂ ਉਹਨੂੰ ਤੁਸੀਂ ਕੀ ਕਹੋਗੇ ਨਾ ਜੀ? ਮੈਂ ਉਹ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਆ, ਮੈਂ TV ਤੇ ਦੁਹਰਾਉਣਾ ਨਹੀਂ ਚਾਹੁੰਦਾ ਜੀ। ਉਹ ਇੰਨੇ ਮਤਲਬ ਮੈਂ ਕੀ ਕਹਾਂ, ਕਿਹੜਾ ਸ਼ਬਦ ਯੂਜ਼ ਕਰਾਂ, ਇੰਨੇ ਬਦਸੂਰਤ ਹੈ ਸ਼ਬਦ ਉਹ। ਪ੍ਰਧਾਨ ਮੰਤਰੀ ਤੋਂ ਇਸ ਚੀਜ਼ ਦੀ ਉਮੀਦ ਨਹੀਂ ਰੱਖਦੀ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਆਪਣੇ ਸ਼ਬਦ ਵਾਪਸ ਲੈ ਲਓ। ਸਾਡਾ ਜਿਹੜਾ ਸੱਭਿਆਚਾਰ ਹੈ ਨਾ ਜੀ, ਚਾਹੇ ਆਪਾਂ ਜਿਹੜੇ ਮਰਜ਼ੀ ਧਰਮ ਦੀ ਕਰ ਲਓ, ਅਸੀਂ ਤਾਂ ਸਰਬੱਤ ਦਾ ਭਲਾ ਵਾਲੇ ਹਾਂ ਹੀ ਹਾਂ ਜੀ Punjab ਵਾਲੇ। ਤੇ ਅਦਰਵਾਈਜ਼ ਵੀ ਆਪਣਾ ਜਿਹੜਾ ਕਲਚਰ ਹੈ ਨਾ ਜੀ, ਬਹੁਤ ਟੋਲਰੈਂਟ ਹੈ, ਵਾਸੁਦੇਵ ਕੁਟੁੰਬਕਮ, ਅਸੀਂ ਸਾਰੀ ਦੁਨੀਆ ਨੂੰ ਆਪਣਾ ਮੰਨਦੇ ਹਾਂ। ਤੇ ਤੁਸੀਂ ਆਪਣੇ ਬੰਦਿਆਂ ਨੂੰ ਘੁਸਪੈਠੀਆ ਕਹਿ ਰਹੇ ਹੋ, ਬਹੁਤ ਮਾੜੀ ਗੱਲ ਹੈ। ਤੁਸੀਂ ਮੰਗਲ ਸੂਤਰ ਤੱਕ ਜਾਂਦੇ ਹੋ, ਇਹੋ ਜਿਹੀਆਂ ਗੱਲਾਂ ਨਾ ਕਰੋ। ਮਾਫੀ, ਆਪਣੇ ਸ਼ਬਦ ਵਾਪਸ ਲੈ ਲਓ ਕਿਰਪਾ ਕਰਕੇ। ਇਲੈਕਸ਼ਨ ਆਉਂਦੀਆਂ ਜਾਣਗੀਆਂ, ਜਾਂਦੀਆਂ ਰਹਿਣਗੀਆਂ, ਪਰ ਸਾਡਾ ਜਿਹੜਾ ਆਪਸ 'ਚ ਪ੍ਰੇਮ ਪਿਆਰ ਹੈ ਨਾ ਜੀ, ਇੱਥੇ ਤਾਂ ਪ੍ਰਧਾਨ ਮੰਤਰੀ ਜੀ, ਸਾਡੇ Punjab ਦੇ ਵਿੱਚ ਤਾਂ ਜਦੋਂ 71 ਦੀ ਲੜਾਈ ਹੋਈ ਹੈ ਨਾ, ਇੱਥੇ ਨਾਅਰਾ ਚੱਲਦਾ ਸੀਗਾ, ਭਾਰਤ ਮਾਂ ਦੇ ਚਾਰ ਸਿਪਾਹੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਭਰਾ ਆ ਜੀ ਆਪਸ ਦੇ ਵਿੱਚ। ਸਾਡਾ ਪਿਆਰ ਸਭ ਤੋਂ ਵੱਡਾ ਗੱਲ ਹੈ। ਇਲੈਕਸ਼ਨ ਬਹੁਤ ਛੋਟੀ ਚੀਜ਼ ਹੁੰਦੀ ਹੈ। ਇਹਨਾਂ ਅਹੁਦਿਆਂ ਪਿੱਛੇ ਨਾ ਇਹੋ ਜਿਹਾ ਕਰੋ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਪਲੀਜ਼ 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 ਆਪਣੇ ਸ਼ਬਦ ਵਾਪਸ ਲੈ ਲਓ ਜੀ।
ਡਾਕਟਰ ਬਲਬੀਰ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਕਿ ਉਮੀਦ ਹੈ ਕਿ 4 ਜੂਨ ਨੂੰ ਤੁਹਾਡੀ ਜਿੱਤ ਦਾ ਫਤਵਾ ਤੁਹਾਡੇ ਹੱਕ ਦੇ ਵਿੱਚ ਲੋਕ ਦੇਣਗੇ patiala ਦੇ। 4 ਜੂਨ ਤੋਂ ਬਾਅਦ ਫਿਰ ਮਿਲਾਂਗੇ।
ਮਿਲਾਂਗੇ, ਜ਼ਰੂਰ ਮਿਲਾਂਗੇ ਜੀ। ਉਸ ਤੋਂ ਬਾਅਦ ਤਾਂ ਸ਼ੁਰੂਆਤ ਹੋਣੀ ਹੈ ਜੀ, ਸ਼ੁਰੂਆਤ ਹੋਏਗੀ ਉਸ ਤੋਂ ਬਾਅਦ।
ABP Sanjha ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਡਾਕਟਰ ਬਲਬੀਰ, ਜਿਨ੍ਹਾਂ ਨੇ ਕਿਹਾ ਹੈ ਕਿ ਜੇਕਰ patiala ਦੇ ਲੋਕ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਪਹੁੰਚਾਉਂਦੇ ਨੇ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਉਹ ਚੁੱਕਣਗੇ, ਕਿਸਾਨੀ ਦੀ MSP ਦੀ ਮੰਗ ਨੂੰ ਉਹ ਚੱਕਣਗੇ ਤੇ ਜਿਹੜੇ Punjab ਦੇ ਫੰਡ ਕੇਂਦਰ ਸਰਕਾਰ ਵੱਲੋਂ ਰੋਕੇ ਗਏ ਹੈ ਉਹ ਵਾਪਸ ਲੈ ਕੇ ਆਉਣਗੇ।